ਫਗਵਾੜਾ ਵਿਖੇ ਸਵੇਰ ਸਮੇਂ ਦੋ ਗੱਡੀਆਂ ਦੀ ਹੋਈ ਜ਼ਬਰਦਸਤ ਟੱਕਰ ਵਿੱਚ ਦੋਵੇਂ ਗੱਡੀਆਂ ਦੇ ਬੁਰੀ ਤਰ੍ਹਾਂ ਨਾਲ ਨੁਕਸਾਨੇ ਜਾਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਦੋਵੇਂ ਗੱਡੀਆਂ ਫਗਵਾੜਾ ਤੋਂ ਜਲੰਧਰ ਵਾਲੀ ਸਾਈਡ ਜਾ ਰਹੀਆਂ ਸਨ ਕਿ ਮੇੜਾ ਪੁਲ ਉੱਪਰ ਦੋਵੇਂ ਗੱਡੀਆਂ ਦੀ ਟੱਕਰ ਹੋ ਗਈ। ਹਾਦਸੇ ਵਿੱਚ ਜਿੱਥੇ ਕਿ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ, ਉੱਥੇ ਹੀ ਇਸ ਹਾਦਸੇ ਵਿੱਚ ਕਿਸੇ ਵੀ ਵਿਅਕਤੀ ਦੇ ਜ਼ਖਮੀ ਹੋਣ ਦੀ ਸੂਚਨਾ ਨਹੀਂ ਹੈ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਐਸਐਸਐਫ ਦੀ ਟੀਮ ਅਤੇ ਫਗਵਾੜਾ ਦੀਆਂ ਪੁਲਿਸ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਗੱਲਬਾਤ ਕਰਦਿਆਂ ਜਾਂਚ ਅਧਿਕਾਰੀ ਏਐਸਆਈ ਵਿੰਦਰਪਾਲ ਨੇ ਦੱਸਿਆ ਕਿ ਉਹਨਾਂ ਨੂੰ ਇਸ ਹਾਦਸੇ ਸੰਬੰਧੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਹੀ ਉਹ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ। ਉਹਨਾਂ ਦੱਸਿਆ ਕਿ ਹਾਦਸਾ ਕਿਸ ਤਰ੍ਹਾਂ ਵਾਪਰਿਆ, ਫਿਲਹਾਲ ਇਸ ਬਾਰੇ ਕੁਝ ਪੁਖਤਾ ਜਾਣਕਾਰੀ ਨਹੀਂ ਮਿਲ ਸਕੀ ਤੇ ਨਾ ਹੀ ਜ਼ਖਮੀਆਂ ਬਾਰੇ ਕੋਈ ਜਾਣਕਾਰੀ ਹੈ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਦੌਰਾਨ ਜੋ ਵੀ ਦੋਸ਼ੀ ਪਾਇਆ ਗਿਆ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਕੀ ਆਪਣਾ?
ਏਐਸਆਈ ਬਿੰਦਰਪਾਲ ਸਿੰਘ ਜੀ।
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਇਹ ਮੇਢਾ ਪੁਲ ਦੇ ਉੱਪਰ ਸਾਡੇ ਆਉਣ ਤੋਂ ਪਹਿਲਾਂ ਹੀ ਇਹ ਗੱਲ ਕੀ ਹੋਇਆ ਸੀਗਾ ਤੇ ਜੋ ਵੀ ਬੰਦੇ ਬੰਦੇ ਕੱਢੇ, ਸਾਨੂੰ ਬਾਅਦ ਚ ਗੱਲ ਕੀ ਇਨਫੋਰਮੇਸ਼ਨ ਜਦੋਂ ਪਹੁੰਚੀ ਤਾਂ ਅਸੀਂ ਪੰਜ ਮਿੰਟ ਚ ਆ ਗਏ।
ਬੰਦੇ ਠੀਕ ਠਾਕ ਆ ਸਾਰੇ?
ਬੰਦਿਆਂ ਦਾ ਹਜੇ ਤੱਕ ਪਤਾ ਨਹੀਂ ਲੱਗਾ ਜੀ।
ਕਿੱਥੇ ਦੇ ਆ, ਕਿੱਥੋਂ ਕਿੱਥੇ ਹੋਇਆ?
ਇਹ ਕੋਈ ਪਤਾ ਨਹੀਂ ਲੱਗਾ ਜੀ ਹਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ।
ਇਹ ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਜੀ ਐਕਸੀਡੈਂਟ?
ਹਾਂਜੀ, ਇੱਕ ਕੰਟੇਨਰ ਹੈ, ਇੱਕ ਬ- ਗ- ਪਤਾ ਨਹੀਂ ਆ, ਇੱਕ ਕ- ਦੋਨੇ ਹੀ ਹੈਗੇ ਆ, ਇੱਕ ਟਾਟਾ ਵਾਲਿਆਂ ਦਾ ਜੀ, ਮਹਿੰਦਰਾ ਵਾਲਿਆਂ ਦਾ ਕੋਈ ਕੋਈ ਗੱਡੀ ਹੈਗੀ, ਇਹਨੂੰ ਕੀ ਕਹਿੰਦੇ ਆ ਆ ਇੱਕ ਇੱਕ ਕੰਟੇਨਰ ਆ ਜੀ।
ਕਿਹੜੀ ਕਿਹੜੀ ਚੀਜ਼ 'ਚ ਐਕਸੀਡੈਂਟ ਹੋਇਆ? ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ?
ਇਹ ਫਗਵਾੜੇ ਤੋਂ ਲੈ ਕੇ ਜਲੰਧਰ ਨੂੰ ਜਾ ਰਹੇ ਆ।
ਦੋਨੇ ਹੀ?
ਮੇਢਾ ਪੁਲ ਦੇ ਉੱਪਰ ਹੋਇਆ ਜੀ।
ਦੋਨੇ ਹੀ ਓਵਰਟੇਕ ਹੋਏ ਜਾਂ ਕਿੱਦਾਂ?
ਦੋਨੇ ਜੀ।
ਹਾਂ
ਤੇ ਓਵਰਟੇਕ ਦਾ ਜ- ਇਹ ਤਾਂ ਜੀ ਮੂਹਰੋਂ ਕਿਤੇ ਗੱਡੀ ਪਹਿਲਾਂ ਵੱਜੀ ਆ ਮੈਨੂੰ ਲੱਗਦੀ, ਜਿਹੜੀ ਆ ਮਹਿੰਦਰਾ ਵਾਲਿਆਂ ਦੀ, ਉਹ ਉਹ ਟਾਟਾ ਵਾਲਿਆਂ ਦੀ।
ਹਾਂਜੀ।
ਉਹ ਤੋਂ ਬਾਅਦ ਫਿਰ ਕੰਟੇਨਰ ਮਗਰੋਂ ਆ ਰਿਹਾ, ਉਹ ਤੋਂ ਅਨਕੰਟਰੋਲ ਹੋ ਕੇ ਉਹ ਤੋਂ ਫਿਰ ਮੁੜ ਕੇ ਲੱਗਾ।
ਕੁਝ ਪਤਾ ਨਹੀਂ ਚੱਲਾ ਵੀ ਜ਼ਖਮੀ ਜਾਂ ਕੋਈ ਵਿਅਕਤੀ?
ਨਹੀਂ, ਹਜੇ ਤੱਕ ਨਹੀਂ ਪਤਾ ਲੱਗਾ, ਕੋਈ ਪਤਾ ਲੱਗਾ ਉਹਦੇ ਬਾਰੇ।
ਫਗਵਾੜਾ ਵਿਖੇ ਸਵੇਰ ਸਮੇਂ ਦੋ ਗੱਡੀਆਂ ਦੀ ਹੋਈ ਜ਼ਬਰਦਸਤ ਟੱਕਰ ਵਿੱਚ ਦੋਵੇਂ ਗੱਡੀਆਂ ਦੇ ਬੁਰੀ ਤਰ੍ਹਾਂ ਨਾਲ ਨੁਕਸਾਨੇ ਜਾਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਦੋਵੇਂ ਗੱਡੀਆਂ ਫਗਵਾੜਾ ਤੋਂ ਜਲੰਧਰ ਵਾਲੀ ਸਾਈਡ ਜਾ ਰਹੀਆਂ ਸਨ ਕਿ ਮੇੜਾ ਪੁਲ ਉੱਪਰ ਦੋਵੇਂ ਗੱਡੀਆਂ ਦੀ ਟੱਕਰ ਹੋ ਗਈ। ਹਾਦਸੇ ਵਿੱਚ ਜਿੱਥੇ ਕਿ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ, ਉੱਥੇ ਹੀ ਇਸ ਹਾਦਸੇ ਵਿੱਚ ਕਿਸੇ ਵੀ ਵਿਅਕਤੀ ਦੇ ਜ਼ਖਮੀ ਹੋਣ ਦੀ ਸੂਚਨਾ ਨਹੀਂ ਹੈ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਐਸਐਸਐਫ ਦੀ ਟੀਮ ਅਤੇ ਫਗਵਾੜਾ ਦੀਆਂ ਪੁਲਿਸ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਗੱਲਬਾਤ ਕਰਦਿਆਂ ਜਾਂਚ ਅਧਿਕਾਰੀ ਏਐਸਆਈ ਵਿੰਦਰਪਾਲ ਨੇ ਦੱਸਿਆ ਕਿ ਉਹਨਾਂ ਨੂੰ ਇਸ ਹਾਦਸੇ ਸੰਬੰਧੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਹੀ ਉਹ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ। ਉਹਨਾਂ ਦੱਸਿਆ ਕਿ ਹਾਦਸਾ ਕਿਸ ਤਰ੍ਹਾਂ ਵਾਪਰਿਆ, ਫਿਲਹਾਲ ਇਸ ਬਾਰੇ ਕੁਝ ਪੁਖਤਾ ਜਾਣਕਾਰੀ ਨਹੀਂ ਮਿਲ ਸਕੀ ਤੇ ਨਾ ਹੀ ਜ਼ਖਮੀਆਂ ਬਾਰੇ ਕੋਈ ਜਾਣਕਾਰੀ ਹੈ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਦੌਰਾਨ ਜੋ ਵੀ ਦੋਸ਼ੀ ਪਾਇਆ ਗਿਆ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਕੀ ਆਪਣਾ?
ਏਐਸਆਈ ਬਿੰਦਰਪਾਲ ਸਿੰਘ ਜੀ।
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਇਹ ਮੇਢਾ ਪੁਲ ਦੇ ਉੱਪਰ ਸਾਡੇ ਆਉਣ ਤੋਂ ਪਹਿਲਾਂ ਹੀ ਇਹ ਗੱਲ ਕੀ ਹੋਇਆ ਸੀਗਾ ਤੇ ਜੋ ਵੀ ਬੰਦੇ ਬੰਦੇ ਕੱਢੇ, ਸਾਨੂੰ ਬਾਅਦ ਚ ਗੱਲ ਕੀ ਇਨਫੋਰਮੇਸ਼ਨ ਜਦੋਂ ਪਹੁੰਚੀ ਤਾਂ ਅਸੀਂ ਪੰਜ ਮਿੰਟ ਚ ਆ ਗਏ।
ਬੰਦੇ ਠੀਕ ਠਾਕ ਆ ਸਾਰੇ?
ਬੰਦਿਆਂ ਦਾ ਹਜੇ ਤੱਕ ਪਤਾ ਨਹੀਂ ਲੱਗਾ ਜੀ।
ਕਿੱਥੇ ਦੇ ਆ, ਕਿੱਥੋਂ ਕਿੱਥੇ ਹੋਇਆ?
ਇਹ ਕੋਈ ਪਤਾ ਨਹੀਂ ਲੱਗਾ ਜੀ ਹਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਦਾ।
ਨਹੀਂ, ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਜੀ ਐਕਸੀਡੈਂਟ?
ਹਾਂਜੀ, ਇੱਕ ਕੰਟੇਨਰ ਹੈ, ਇੱਕ ਬ- ਗ- ਪਤਾ ਨਹੀਂ ਆ, ਇੱਕ ਕ- ਦੋਨੇ ਹੀ ਹੈਗੇ ਆ, ਇੱਕ ਟਾਟਾ ਵਾਲਿਆਂ ਦਾ ਜੀ, ਮਹਿੰਦਰਾ ਵਾਲਿਆਂ ਦਾ ਕੋਈ ਕੋਈ ਗੱਡੀ ਹੈਗੀ, ਇਹਨੂੰ ਕੀ ਕਹਿੰਦੇ ਆ ਆ ਇੱਕ ਇੱਕ ਕੰਟੇਨਰ ਆ ਜੀ।
ਕਿਹੜੀ ਕਿਹੜੀ ਚੀਜ਼ 'ਚ ਐਕਸੀਡੈਂਟ ਹੋਇਆ? ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਝ ਪਤਾ?
ਇਹ ਫਗਵਾੜੇ ਤੋਂ ਲੈ ਕੇ ਜਲੰਧਰ ਨੂੰ ਜਾ ਰਹੇ ਆ, ਇਹਦਾ ਪੁਲ ਦੇ ਉੱਪਰ ਹੋਇਆ ਜੀ ਦੋਨੇ ਜੀ।
ਦੋਨੇ ਹੀ? ਦੋਨੇ ਹੀ ਓਵਰਟੇਕ ਹੋਏ ਜਾਂ ਕਿੱਦਾਂ? ਹਾਂ।
ਤੇ ਓਵਰਟੇਕ ਦਾ ਇਹ- ਇਹਦਾ ਜੀ ਮੂਹਰਿਓਂ ਕਿਤੇ ਗੱਡੀ ਪਹਿਲਾਂ ਵੱਜੀ ਆ ਮੈਨੂੰ ਲੱਗਦੀ, ਜਿਹੜੀ ਆ ਮਹਿੰਦਰਾ ਵਾਲਿਆਂ ਦੀ, ਉਹ ਉਹ ਟਾਟਾ ਵਾਲਿਆਂ ਦੀ।
ਹਾਂਜੀ।
ਉਹ ਤੋਂ ਬਾਅਦ ਫਿਰ ਕੰਟੇਨਰ ਮਗਰੋਂ ਆ ਰਿਹਾ, ਉਹ ਤੋਂ ਅਨਕੰਟਰੋਲ ਹੋ ਕੇ ਉਹ ਤੋਂ ਫਿਰ ਮੁੜ ਕੇ ਲੱਗਾ।
ਕੁਛ ਪਤਾ ਨਹੀਂ ਚੱਲਾ ਵੀ ਜ਼ਖਮੀ ਜਾਂ ਕੋਈ ਵਿਅਕਤੀ?
ਨਹੀਂ, ਹਜੇ ਤੱਕ ਨਹੀਂ ਪਤਾ ਲੱਗਾ, ਕੋਈ ਪਤਾ ਲੱਗਾ ਉਹਦੇ ਬਾਰੇ।